ਜੀ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ Harpal Singh, Sood hospital as a pharmacist the job ਕਰਦਾ ਉੱਥੇ। ਤੇ ਅੱਜ ਸਵੇਰੇ ਮੇਰੇ ਨਾਲ ਇੱਦਾਂ ਹੋਇਆ, ਮੈਂ ਸਕੂਲ ਆਪਣੇ ਬੇਟੇ ਨੂੰ ਛੱਡ ਕੇ ਆਇਆ ਸੀਗਾ। ਉਸ ਤੋਂ ਬਾਅਦ ਮੈਂ ਸਕੂਟਰੀ ਬਾਹਰਲੇ ਪਾਸੇ ਖੜ੍ਹੀ ਕੀਤੀ। ਉਸ ਤੋਂ ਬਾਅਦ ਫਿਰ ਜਦੋਂ ਮੈਂ ਤਿਆਰ ਹੋ ਕੇ ਬਾਹਰ ਆਇਆ ਤਾਂ ਮੇਰੀ ਸਕੂਟਰੀ ਮੇਰੀ ਹੈ ਨਹੀਂ ਸੀਗੀ ਇੱਥੇ। ਫਿਰ ਮੈਂ ਉਸ ਤੋਂ ਬਾਅਦ ਸਾਰੇ ਆਲੇ ਦੁਆਲੇ ਦੇਖਿਆ, ਪਤਾ ਕੀਤਾ, ਨਹੀਂ ਪਤਾ ਲੱਗਿਆ। ਫਿਰ ਮੈਂ ਕੈਮਰੇ ਦੇ ਵਿੱਚ ਚੈੱਕ ਕਰਵਾਇਆ ਤਾਂ ਦੋ ਬੰਦੇ ਆਏ, ਉਹਨਾਂ ਨੇ ਆਰਾਮ ਦੇ ਨਾਲ ਚਾਬੀ ਲਗਾਈ ਤੇ ਚਾਬੀ ਲਾ ਕੇ ਆਰਾਮ ਦੇ ਨਾਲ ਲੈ ਗਏ ਜੀ ਉਹ।
ਚਾਬੀ ਉਹਨਾਂ ਕੋਲੇ ਮਤਲਬ ਸੀਗੀ ਆਲਰੇਡੀ, ਇਹਦਾ ਮਤਲਬ?
ਪਤਾ ਨਹੀਂ ਜੀ, ਚਾਬੀ ਮੇਰੀ ਤਾਂ ਚਾਬੀ ਤਾਂ ਮੈਂ ਤਾਂ ਆਪਣੇ ਜੇਬ 'ਚ ਹੀ ਹੈ, ਮੇਰੀ ਚਾਬੀ ਤਾਂ ਹੱਥ 'ਚ ਹੀ ਹੈ ਹਾਲੇ।
ਹਾਂ,
ਉਹ ਪਤਾ ਨਹੀਂ ਕਿਵੇਂ ਪਹਿਲੀ ਵਾਰ ਦੇ ਵਿੱਚ ਹੀ ਚਾਬੀ ਲਾ ਕੇ ਜੀ ਲੈ ਗਏ ਉਹ।
ਆਪਾਂ ਦੇਖਿਆ ਜਿਹੜਾ ਆਪਾਂ ਵੀਡੀਓ ਦੇਖ ਰਹੇ ਹਾਂ, ਉਸ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਉਹਨੇ ਝੋਲਾ ਜਿਹਾ ਫੜਾਇਆ ਹੈਗਾ ਬੰਦੇ ਨੂੰ, ਤੇ ਉਹ ਜਿਹੜਾ ਝੋਲਾ ਫੜਾਇਆ ਉਹਦੇ ਵਿੱਚੋਂ ਉਹਨੇ ਚਾਬੀ ਕੱਢੀ।
ਹਾਂਜੀ ਹਾਂਜੀ
ਇਹਦਾ ਮਤਲਬ ਉਹ ਆਪਣਾ ਨਾਲ ਹੀ ਲੈ ਕੇ ਰੱਖਦੇ ਨੇ ਸਾਰੀਆਂ ਚਾਬੀ।
ਹਾਂਜੀ, ਮੈਨੂੰ ਲੱਗਦਾ ਜੀ ਉਹਨਾਂ ਕੋਲੇ ਹੋਊਗਾ ਕੋਈ ਸਿਸਟਮ ਇਹੋ ਜਿਹਾ ਜਿਹੜੀ ਪਹਿਲੀ ਵਾਰ ਦੇ ਕੌਨਫੀਡੈਂਸ ਦੇ ਨਾਲ ਹੀ ਉਹ ਲੈ ਗਏ ਜੀ ਚਾਬੀ ਲਗਾ ਕੇ।
ਤੇ ਹੁਣ ਜਿਵੇਂ ਸਕੂਟਰੀ ਵਗੈਰਾ ਤਾਂ ਤੁਸੀਂ ਆਮ ਆਪਾਂ ਅਕਸਰ ਬਾਹਰ ਖੜਾਉਂਦੇ ਆ, ਤੇ ਫਿਰ ਅੱਗੇ ਨੂੰ ਵੀ ਇਹ ਤਾਂ ਡਰ ਬਣ ਗਿਆ ਹੈਗਾ ਆਪਾਂ ਨੂੰ।
ਹਾਂਜੀ, ਬਹੁਤ ਜ਼ਿਆਦਾ ਡਰ ਬਣ ਗਿਆ ਜੀ। ਹੁਣ ਅੱਗੇ ਸੁਬਾਹ ਸ਼ਾਮ ਤਾਂ ਅੰਦਰ ਕਰਨੀ ਹੁੰਦੀ ਆ ਰੂਟੀਨਲੀ, ਅਸੀਂ ਬਾਹਰ ਹੀ ਖੜ੍ਹੀ ਕਰਦੇ ਦਸ ਮਿੰਟ ਲਈ, ਕਿਤੇ ਜਾਣਾ ਆਉਣਾ ਤਾਂ ਅਸੀਂ ਬਾਹਰ ਹੀ ਖੜ੍ਹੀ ਕਰਦੇ ਹਾਂ, ਪਰ ਹੁਣ ਡਰ ਪੈ ਗਿਆ ਜੀ, ਹੁਣ ਕਿੱਦਾਂ ਖੜ੍ਹੀ ਕਰਾਂਗੇ ਜੀ ਇੱਦਾਂ।
ਹੂੰ ਤੇ ਕਿਉਂਕਿ ਸਸਤਾ ਤਾਂ ਹੈ ਨਹੀਂ ਜੀ ਅੱਜ ਕੱਲ੍ਹ, ਦੇਖੋ ਲੱਖ ਲੱਖ ਰੁਪਏ ਦੀ ਪੈਂਦੀ ਹੈ ਸਕੂਟਰੀ।
ਨਹੀਂ ਜੀ ਨਹੀਂ, ਬਹੁਤ ਬਹੁਤ ਮੁਸ਼ਕਲ ਦੀ ਗੱਲ ਆ ਜੀ। ਹਾਂਜੀ ਹਾਂ ਜੀ,
ਤੇ ਫਿਰ ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਨੂੰ ਕਵਾਂਗੇ ਵੀ ਸਾਡੀ ਸਕੂਟਰੀ ਲੱਭਾਈ ਜਾਵੇ ਜੀ ਕਿਸੇ ਲੋਟ ਕਰਕੇ, ਕਿਉਂਕਿ ਪ੍ਰਸ਼ਾਸਨ ਕੁਝ ਵੀ ਕਰ ਸਕਦਾ ਜੀ, ਉਹ ਹਿੰਮਤ ਕਰੇ ਤਾਂ ਲੱਭ ਸਕਦੀ ਆ, ਕਿਉਂਕਿ ਸਾਰੇ ਪਾਸੇ ਕੈਮਰੇ ਲੱਗੇ ਹੋਏ ਆ।
ਹੂੰ
ਜੇ ਥੋੜ੍ਹੀ ਜਿਹੀ ਹਿੰਮਤ ਕਰਨਗੇ ਤਾਂ ਮਿਲ ਜਾਣੀ ਚਾਹੀਦੀ ਆ ਜੀ।
ਤੇ ਤੁਸੀਂ ਰਿਪੋਰਟ ਵਗੈਰਾ ਲਿਖਾਈ ਇਹਦੀ?
ਹਾਂਜੀ ਹਾਂ, ਅਸੀਂ ਪੁਲਿਸ ਸਟੇਸ਼ਨ 'ਤੇ ਵੀ ਰਿਪੋਰਟ ਕਰਤੀ, ਇੱਕ ਸੌ ਬਾਰਾਂ ਨੰਬਰ 'ਤੇ ਵੀ ਕਾਲ ਕਰਤੀ ਸੀਗੀ ਜੀ, ਉਹ ਸਾਰੇ ਅਸੀਂ ਕਰਤੀ ਆਪਣੀ ਫਾਰਮੈਲਿਟੀ ਜੀ।
ਹਾਂ, ਤੇ ਕੀ ਕਹਿਣਾ ਫਿਰ ਪੁਲਿਸ ਦਾ?
ਸਾਡਾ ਤਾਂ ਇਹੀ ਸੰਦੇਸ਼ ਆ ਵੀ ਆਪਣਾ ਬਾਈਕ ਵਗੈਰਾ ਸਕੂਟਰਾਂ ਵਗੈਰਾ ਦੀ ਚੋਰੀ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਗਈ ਆ, ਵੀ ਆਪਣਾ ਆਪਣਾ ਧਿਆਨ ਰੱਖੋ, ਠੀਕ ਹੈ ਜੀ।
ਹੂੰ
ਤਾਂ ਇਹ ਤੇ ਪੁਲਿਸ ਨੂੰ ਚਾਹੀਦਾ ਵੀ ਇਹਨਾਂ 'ਤੇ ਥੋੜ੍ਹੀ ਜਿਹੀ ਨੱਥ ਪਾਈ ਜਾਵੇ ਜੀ।
ਤੇ ਪੁਲਿਸ ਦਾ ਕੀ ਕਹਿਣਾ ਜਦੋਂ ਤੁਸੀਂ ਰਿਪੋਰਟ ਲਿਖਾਈ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਕਹਿੰਦੇ ਜੀ ਅਸੀਂ ਹੁਣ ਕਾਰਵਾਈ ਕਰਦੇ ਹਾਂ ਜੀ, ਬਾਕੀ ਹੁਣ ਟਾਈਮ ਨਾਲ ਹੀ ਪਤਾ ਲੱਗੂਗਾ ਜੀ ਕੀ ਕਹਿੰਦੇ ਆ ਜੀ।
ਹੂੰ ਕਿਹੜੀ ਤੁਹਾਡੀ ਸਕੂਟਰੀ ਕਿਹੜੀ ਆ?
ਮੇਰੀ ਜੀ ਐਕਟਿਵਾ ਸੀਗੀ ਜੀ ਮੇਰੀ, ਤੇ ਸਤਾਸੀ ਬਿਆਲੀ ਨੰਬਰ ਸੀ, ਪੀ ਵੀ ਤੇਰਾਂ ਸਤਾਸੀ ਬਿਆਲੀ ਜੀ, ਵਾਈਟ ਕਲਰ ਦੀ।
ਅੱਛਾ, ਹਾਂ, ਤੁਹਾਡੇ ਤੁਹਾਡੇ ਆਪਣੇ ਨਾਂ ਤੇ ਸੀ?
ਹਾਂਜੀ, ਮੇਰੇ ਨਾਮ 'ਤੇ ਸੀਗੀ ਜੀ।
ਅੱਛਾ, ਕਿਹੜਾ ਮਾਡਲ ਸੀ?
ਮਾਡਲ ਦੋ ਹਜ਼ਾਰ ਪੰਦਰਾਂ ਸੀਗਾ ਜੀ।
ਅੱਛਾ, ਤੁਹਾਡੇ ਨਾਂ ਤੇ ਸੀ ਇਹ।
ਹਾਂਜੀ
ਤੇ ਫਿਰ ਹੁਣ ਜੇ ਸਕੂਟਰੀ ਕੱਲ੍ਹ ਨੂੰ ਇੱਦਾਂ ਨਾ ਕਿ ਜੇ ਤੁਸੀਂ ਰਿਪੋਰਟ ਵਗੈਰਾ ਨਹੀਂ ਲਿਖਾਉਂਦੇ ਹੈਗੇ ਤੇ ਕੋਈ ਦਿੱਕਤ ਆਉਂਦੀ ਆ, ਤਾਂ ਫਿਰ ਤੁਹਾਡੀ ਰਿਪੋਰਟ ਜ਼ਰੂਰੀ ਹੈ, ਤਾਂ ਰਿਪੋਰਟ ਤਾਂ ਤੁਸੀਂ ਲਿਖਾਈ ਦਿੱਤੀ ਤੁਸੀਂ ਕਹਿੰਦੇ ਹੋ।
ਸਰ, ਹਾਂਜੀ ਅਸੀਂ ਕਰਵਾਤੀ ਹੈ ਜੀ ਉਹਨਾਂ ਤੋਂ ਸਾਰਾ ਤੇ ਲੈ ਲਿਆ, ਰਿਸੀਵਿੰਗ ਲੈ ਲਈ ਹੈ ਜੀ, ਹੁਣ ਰੱਖਦੇ ਆਪਣੇ ਕੋਲੇ ਸੰਭਾਲ ਕੇ ਜੀ।
ਤੁਸੀਂ ਏਰੀਆ ਵੀ ਦੱਸ ਦਿਓ ਆਪਣਾ, ਇਹ ਕਿਹੜਾ ਏਰੀਆ?
ਹਾਂਜੀ, ਇੱਥੋਂ ਥਾਣਾ ਰੋਡ ਤੋਂ ਜਦੋਂ ਆਪਾਂ ਜਾਂਦੇ ਹਾਂ ਜੀ, ਸਾਈਂ ਸ਼ਿਸ਼ੂ ਸਕੂਲ ਮੰਦਰ ਪਲੇਵੇ ਸਕੂਲ ਬਣਿਆ ਹੋਇਆ ਜੀ, ਇਹ ਜਸ਼ ਪੈਂਟਰ ਦੀ ਗਲੀ ਨੂੰ ਨਿਕਲਦਾ ਰਸਤਾ ਜੀ ਇਹ।
ਹੂੰ
ਰੋਡ ਦੇ ਉੱਪਰ ਹੀ ਆ ਜੀ ਇਹ ਬਿਲਕੁਲ।
ਇਹ ਪ- ਪਹਿਲਾਂ ਵੀ ਕੋਈ ਇੱਥੇ ਇਦਾਂ ਦੀ ਘਟਨਾ ਹੋਈ ਹੈ ਤੁਹਾਡੀ?
ਅਹ ਨਹੀਂ ਸਰ, ਇੱਥੇ ਨੇੜੇ ਤੇੜੇ ਤਾਂ ਨਹੀਂ ਹੋਈ ਜੀ।
ਹਾਂ।
ਆਸ ਗੁਆਂਢ ਤਾਂ ਅਸੀਂ ਸੁਣੀ ਆ ਜੀ।
ਜਿਸ ਤਰ੍ਹਾਂ ਹੁਣ ਆਹ ਘਟਨਾਵਾਂ ਸ਼ਹਿਰ ਦੇ ਵਿੱਚ ਜ਼ਿਆਦਾ ਵਾਪਰ ਰਹੀਆਂ ਨੇਗੀਆਂ, ਤੇ ਇਸ ਤਰ੍ਹਾਂ ਦਾ ਫਿਰ ਆਪਣਾ ਜੀਣਾ ਮੁਸ਼ਕਲ ਨਹੀਂ ਤੁਹਾਨੂੰ ਲੱਗਦਾ ਕਿ ਆਪਾਂ ਨੂੰ ਮੁਸ਼ਕਲ ਹੋ ਰਿਹਾ?
ਹਾਂਜੀ, ਬਹੁਤ ਔਖਾ ਹੋ ਜਾਊਗਾ ਜੀ। ਥੋੜ੍ਹਾ ਜਿਹਾ ਪੁਲਿਸ ਨੂੰ ਥੋੜ੍ਹਾ ਸਖਤ ਹੋਣਾ ਪਊਗਾ ਜੀ, ਤਾਂ ਹੀ ਬਣਨੀ ਆ ਗੱਲ, ਨਹੀਂ ਤਾਂ ਫਿਰ ਚੋਰੀਆਂ ਵੱਧ ਜਾਣਗੀਆਂ ਜੀ।
ਕਿਉਂਕਿ ਦਿਨ ਦਿਹਾੜੇ ਹੋਈ ਆ ਇਹ।
ਹਾਂਜੀ, ਦਿਨੇ ਹੋਈ ਆ ਜੀ, ਦੇਖੋ ਸਵਾ ਦਸ ਵੱਜ ਕੇ ਦਸ ਮਿੰਟ ਦੀ ਗੱਲ ਆ ਜੀ ਇਹ।
ਅੱਛਾ, ਤੇ ਬਸ ਤੁਸੀਂ ਆ ਕੇ ਖੜਾਈ ਤੇ ਦਸਾਂ ਕੁ ਮਿੰਟਾਂ ਦੇ ਵਿੱਚ ਹੀ ਚਲੀ ਗਈ।
ਹਾਂਜੀ। ਹਾਂਜੀ ਬਿਲਕੁਲ। ਬਸ ਮੈਂ ਇਹੀ ਕਹਿਣਾ ਚਾਹੂੰਗਾ ਜੀ, ਪੁਲਿਸ ਨੇ ਉਹ ਅਸੀਂ ਗਏ ਸੀ, ਪੁਲਿਸ ਨੇ ਵਿਸ਼ਵਾਸ ਦਿਵਾਇਆ ਵੀ ਉਹ ਕਹਿੰਦੇ ਅਸੀਂ ਲੱਭ ਕੇ ਦੇਵਾਂਗੇ ਜੀ। ਸਾਨੂੰ ਉਮੀਦ ਆ ਵੀ ਲੱਭ ਕੇ ਦਊਗੀ ਜੀ ਪੁਲਿਸ।
ਠੀਕ ਹੈ, ਸੋ ਸ਼ੁਕਰੀਆ ਜੀ ਬਹੁਤ ਬਹੁਤ ਗੱਲਬਾਤ ਕਰਨ ਲਈ।
ਹਾਂਜੀ, ਓਕੇ ਜੀ, Thank you ਜੀ।